ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਪੰਜਾਬ ਵੱਲੋਂ ਸੰਪੰਨ ਹੋ ਚੁੱਕੀਆਂ ਨੇ। ਅੱਜ ਜਿਹੜੇ ਹਲਕਿਆਂ ਦੇ ਵਿੱਚ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸਰਪੰਚਾਂ ਜਾਂ ਪੰਚਾਂ ਦੀ ਸਹੁੰ ਨਹੀਂ ਚੁਕਾਈ ਗਈ, ਅੱਜ ਡੀਸੀ ਸਾਹਿਬਾਨਾਂ ਦੀ ਡਿਊਟੀ ਲਾ ਕੇ ਅਤੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਇਸ ਅੱਜ ਜਿਹੜੇ ਨੇ ਹਰੇਕ ਜ਼ਿਲ੍ਹੇ ਦੇ ਵਿੱਚੋਂ ਪੰਚ ਅਤੇ ਸਰਪੰਚ ਬੁਲਾਏ ਗਏ, ਸਹੁੰ ਚੁੱਕ ਸਮਾਗਮ ਹੋਏ। ਲੇਕਿਨ ਇੱਕ ਪੰਜਾਬ ਸਰਕਾਰ ਨੇ ਇਹ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ ਵੱਡਾ ਉਪਰਾਲਾ ਕੀਤਾ ਹੈ ਪੰਚਾਂ ਨੂੰ ਲੈ ਕੇ। ਇੱਕ ਪਾਸੇ ਅੱਜ ਹਰ ਜ਼ਿਲ੍ਹੇ ਦੇ ਪੰਚ ਜਿਹੜੇ ਨੇ ਉਹ ਜ਼ਿਲ੍ਹੇ ਦੇ ਵਿੱਚ ਬੁਲਾਏ ਗਏ, ਡੀਸੀ ਸਾਹਿਬਾਨ, ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕਾਂ ਵੱਲੋਂ ਪੰਚਾਂ ਦੇ ਸਹੁੰ ਚੁੱਕ ਸਮਾਗਮ ਵਿੱਚ ਸ਼ਿਰਕਤ ਕੀਤੀ ਗਈ। ਦੂਸਰੇ ਪਾਸੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਚਾਂ ਨੂੰ ਲੈ ਕੇ ਵੱਡੇ ਐਲਾਨ ਕੀਤੇ ਗਏ, ਯਾਨੀ ਕਿ ਪੰਚਾਂ ਲਈ ਸਭ ਤੋਂ ਵੱਡੀ ਖੁਸ਼ਖਬਰੀ ਹੈ ਅੱਜ ਦੇ ਦਿਨ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਇੱਕ ਨਿੱਜੀ ਚੈਨਲ ਨੇ ਖੁਲਾਸਾ ਕੀਤਾ ਹੈ ਕਿ ਜਿਹੜੇ ਪੰਚ ਨੇ ਅਤੇ ਸਰਪੰਚ ਨੇ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੋਵੇਗਾ। ਜੇਕਰ ਮੌਕੇ ਤੇ ਸਰਪੰਚ ਗੈਰ ਹਾਜ਼ਰ ਹੈ ਤਾਂ ਉੱਥੇ ਪੰਚ ਦੀ ਜਿਹੜੀ ਕਾਰਗੁਜ਼ਾਰੀ ਹੈ, ਕਾਰਵਾਈ ਹੈ, ਉਹ ਸਰਪੰਚ ਦੇ ਬਰਾਬਰ ਮੰਨੀ ਜਾਵੇਗੀ, ਯਾਨੀ ਕਿ ਦੋਹਾਂ ਦੀਆਂ ਸ਼ਕਤੀਆਂ, ਪਾਵਰਾਂ ਇਕੁਅਲਸ ਹੋਣਗੀਆਂ। ਹੁਣ ਅਲੱਗ-ਅਲੱਗ ਪਿੰਡਾਂ ਦੇ ਜਿਹੜੇ ਸਰਪੰਚ ਚੁਣੇ ਗਏ ਨੇ Panchayati ਚੋਣਾਂ ਦੇ ਵਿੱਚ, ਉਹ ਆਪਣੀ ਮਨਮਾਨੀ ਨਹੀਂ ਕਰ ਸਕਦੇ, ਚਾਹੇ ਉਹ ਗ੍ਰਾਂਟ ਹੋਵੇ, ਚਾਹੇ ਉਹ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਹੋਣ, ਚਾਹੇ ਉਹ ਜਿਹੜੇ ਪਿੰਡ ਦੀ Panchayati ਜ਼ਮੀਨ ਹੋਵੇ, ਉਹਦੇ ਹੱਕ ਦੇ ਵਿੱਚ ਫੈਸਲਾ ਲੈਣਾ ਹੋਵੇ, ਤਾਂ ਸਰਪੰਚ ਆਪਣੀ ਮਨਮਾਨੀ ਜਾਂ ਮਤਾ ਨਹੀਂ ਪਾ ਸਕਦਾ ਜਿੰਨੀ ਦੇਰ ਤੱਕ ਜਿਹੜੇ ਮੈਂਬਰ ਪੰਚਾਇਤ, ਜਿਹੜੇ ਪੰਚ ਚੁਣੇ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ, ਜਿੰਨੀ ਦੇਰ ਤੱਕ ਉਹਨਾਂ ਦੀ ਯੈਸ ਜਾਂ ਉਹਨਾਂ ਵੱਲੋਂ ਹਾਂ ਨਹੀਂ ਹੁੰਦੀ। ਉਹਨਾਂ ਨੇ ਕਿਹਾ ਨਾ ਤੇ ਸਰਪੰਚ ਵੱਡਾ ਹੈ, ਨਾ ਪੰਚ ਵੱਡਾ ਹੈ, ਯਾਨੀ ਕਿ ਦੋਹਾਂ ਦੀ ਸ਼ਕਤੀ ਨੂੰ ਇਕੁਅਲ, ਬਰਾਬਰ ਕਰ ਦਿੱਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ। ਪੰਜਾਬ ਸਰਕਾਰ ਨੇ ਕਿਹਾ ਹੈ ਕਿ ਜਿੰਨਾ ਕੁ ਹੱਕ ਉਸ ਸਰਪੰਚ ਦਾ ਬਣਦਾ ਹੈ, ਉਨਾ ਕੁ ਉਹ ਨੁਮਾਇੰਦੇ ਚੁਣੇ ਗਏ ਨੇ ਪਿੰਡ ਵੱਲੋਂ ਪੰਚ, ਜਿਹਨੂੰ ਮੈਂਬਰ ਪੰਚਾਇਤ ਕਹਿੰਦੇ ਨੇ, ਉਹਨਾਂ ਦਾ ਵੀ ਉਨਾ ਹੀ ਹੱਕ ਬਣਦਾ ਹੈ। ਇਸ ਨੂੰ ਲੈ ਕੇ ਸਰਕਾਰ ਨੇ ਇੱਕ ਸਭ ਤੋਂ ਵੱਡਾ ਅਤੇ ਪਹਿਲਾ ਪੰਜਾਬ ਦੇ ਵਿੱਚ Panchayati ਚੋਣਾਂ ਨੂੰ ਸੰਪੰਨ ਕਰਾ ਕੇ ਪਹਿਲੀ ਵਾਰ ਪੰਜਾਬ ਦੀਆਂ ਪੰਚਾਇਤਾਂ ਬਾਰੇ ਇੱਕ ਬੜਾ ਵੱਡਾ ਫੈਸਲਾ ਲਿਆ ਹੈ। ਦੂਸਰੇ ਪਾਸੇ ਸੁਪਰੀਮ ਕੋਰਟ ਨੇ ਵੀ ਫਟਕਾਰ ਲਗਾਈ ਹੈ ਪੰਜਾਬ ਸਰਕਾਰ ਨੂੰ, ਕਿਉਂਕਿ ਪੰਜਾਬ ਦੇ ਵਿੱਚ ਲਗਭਗ 3000 ਸਰਪੰਚ ਜਿਹੜੇ ਨੇ ਸਰਬਸੰਮਤੀ ਦੇ ਨਾਲ ਚੁਣੇ ਗਏ।
ਧੱਕੇ ਦੇ ਨਾਲ ਉਹਨਾਂ ਵੱਲੋਂ ਜਿਹੜੀਆਂ ਦਰਖਾਸਤਾਂ ਦਿੱਤੀਆਂ ਗਈਆਂ ਸੀ, ਨਾਮਜ਼ਦਗੀ ਪਰਚੇ ਰੱਦ ਕੀਤੇ ਗਏ। ਸਹਿਮਤੀ ਦੇ ਬਾਵਜੂਦ ਵੀ ਅਫਸਰਾਂ ਵੱਲੋਂ, ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੇ ਸਰਪੰਚ ਅਤੇ ਪੰਚ ਬਣਾਏ ਗਏ। ਸੁਪਰੀਮ ਕੋਰਟ ਨੇ ਫਟਕਾਰ ਲਗਾਈ ਹੈ ਪੰਜਾਬ ਸਰਕਾਰ ਨੂੰ। ਇੱਧਰ 3000 ਪਿੰਡਾਂ ਦੇ ਵਿੱਚ ਇਨਵੈਸਟੀਗੇਸ਼ਨ ਹੋਵੇਗੀ, ਪਟੀਸ਼ਨਾਂ ਦਾਇਰ ਹੋਣਗੀਆਂ ਅਤੇ 6 ਮਹੀਨੇ ਦੇ ਵਿੱਚ 3000 ਜਿਹੜੇ ਸਰਪੰਚ ਨੇ ਫਿਰ ਦੁਬਾਰਾ ਚੁਣੇ ਜਾਣਗੇ। ਇੱਕ ਪਾਸੇ ਪੰਜਾਬ ਸਰਕਾਰ ਨੇ ਅੱਜ ਵੱਡਾ ਫੈਸਲਾ ਸੁਣਾਇਆ ਹੈ ਮੈਂਬਰ ਯਾਨੀ ਕਿ ਪੰਚਾਂ ਨੂੰ ਲੈ ਕੇ, ਦੂਸਰੇ ਪਾਸੇ ਅੱਜ ਪੰਜਾਬ ਦੇ ਵਿੱਚ 3000 ਸਰਪੰਚ ਨੇ ਜਿਨ੍ਹਾਂ ਉੱਤੇ ਸੁਪਰੀਮ ਕੋਰਟ ਵੱਲੋਂ ਸ਼ਿਕੰਜਾ ਕੱਸ ਦਿੱਤਾ ਗਿਆ ਹੈ। ਧੰਨਵਾਦ।